ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਪ੍ਰੋਟੈਸਟ ਚੱਲ ਰਿਹਾ ਐਮਐਸਪੀ ਨੂੰ ਲੈ ਕੇ ਤੇ ਕਰਜ਼ ਮਾਫੀ ਨੂੰ ਲੈ ਕੇ, ਤੁਸੀਂ ਸਾਰੇ ਜਾਣਦੇ ਹੋ ਧਰਨਾ ਚੱਲ ਰਿਹਾ। ਪਰ ਮੇਰਾ ਮੈਂ ਦੱਸਦਾ ਤੁਹਾਨੂੰ ਕਰਜ਼ਾ ਕਿਹਦਾ ਮਾਫ ਹੋਣਾ ਚਾਹੀਦਾ। ਸਰਕਾਰ ਨੂੰ ਬੇਨਤੀ ਵੀ ਕਰਜ਼ਾ ਕਿਹਦਾ ਮਾਫ ਨਹੀਂ ਹੋਣਾ ਚਾਹੀਦਾ। ਸਭ ਤੋਂ ਪਹਿਲੀ ਬੇਨਤੀ ਤਾਂ ਮਜ਼ਦੂਰਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਅੰਮ੍ਰਿਤਪਾਲ ਸਿੰਘ ਸੰਗਰੂਰ ਤੋਂ। ਉਮੀਦ ਕਰਦਾ ਤੁਸੀਂ ਤੇ ਤੁਹਾਡਾ ਪਰਿਵਾਰ ਠੀਕ ਠਾਕ ਹੋਵੋਗੇ। ਬੇਨਤੀ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਮੈਂ ਸਭ ਤੋਂ ਪਹਿਲਾਂ ਆਪਣੀ ਗੱਲ ਕਰਦਾ। ਹੁਣ ਮੈਂ ਤਿੰਨ ਹਜ਼ਾਰ ਸਕੁਅਰ ਫੁੱਟ ਦੀ ਤਾਂ ਕੋਠੀ ਪਾਈ ਬੈਠਾ, ਦੋ ਏਸੀ ਲੱਗੇ ਹੋਏ ਨੇ ਉਹ 'ਚ, ਦੋ ਗੀਜ਼ਰ ਲੱਗੇ ਹੋਏ ਨੇ, ਚੰਗੀ ਗੱਡੀ ਏ ਕੋਲੇ, ਚੰਗਾ ਹੋਰ ਸਾਧਨ ਨੇ, ਤੇ ਉੱਥੇ ਹੀ ਖਾਂਦੇ ਆ, ਉੱਥੇ ਹੀ ਬਣਾਉਂਦੇ ਆ, ਹੋਰ ਸਾਰੀਆਂ ਸਹੂਲਤਾਂ ਨੇ। ਤੇ ਜੇ ਮੈਂ ਕਰਜ਼ੇ ਮਾਫੀ ਦੀ ਮੰਗ ਕਰਾਂ ਫਿਰ ਕੀ ਇਹ ਸਹੀ ਹੈ? ਮੇਰੇ ਸਾਹਮਣੇ ਇੱਕ ਮਜ਼ਦੂਰ ਦਾ ਘਰ ਹੈ, ਉਹਦਾ ਇੱਕ ਕਮਰਾ ਹੈ, ਸੜਕ ਤੋਂ ਪੰਜ ਫੁੱਟ ਡੂੰਘਾ ਹੋਇਆ ਬੈਠਾ। ਕਰਜ਼ਾ ਮਾਫੀ ਉਹੋ ਜਿਹੇ ਲੋਕਾਂ ਦੀ ਚਾਹੀਦੀ ਹੈ, ਨਾ ਕਿ ਮੇਰੇ ਵਰਗੇ ਲੋਕਾਂ ਦੀ। ਮੈਂ ਆਪਣੀ ਉਦਾਹਰਨ ਤੁਹਾਨੂੰ ਤਾਂ ਦੇ ਰਿਹਾ ਕਿ ਕਰਜ਼ਾ ਜੇ ਸਰਕਾਰ ਮਾਫ ਕਰਦੀ ਹੈ ਦੁਕਾਨਦਾਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਛੋਟੇ ਕਾਰੋਬਾਰੀਆਂ ਦਾ, ਮਜ਼ਦੂਰਾਂ ਦਾ, ਛੋਟੇ ਜ਼ਿਮੀਂਦਾਰ ਜਿਹੜੇ ਕਿੱਲੇ ਤੋਂ ਲੈ ਕੇ ਦਸ ਕਿੱਲਿਆਂ ਤੱਕ ਮੰਨ ਲਈਏ ਆਪਾਂ, ਛੋਟੇ ਜ਼ਿਮੀਂਦਾਰ ਢਾਈ ਤਿੰਨ ਕਿੱਲਿਆਂ ਵਾਲੇ, ਉਹਨਾਂ ਦਾ ਕਈ ਵਾਰੀ ਕੀ ਹੁੰਦਾ, ਪਿੱਛੇ ਦੇਖਿਆ ਜਦੋਂ ਕੋਈ ਸਹੂਲਤ ਮਿਲਦੀ ਹੈ ਵੱਡੇ ਲੋਕ ਸਹੂਲਤਾਂ ਲੈ ਜਾਂਦੇ ਨੇ, ਵੱਡੇ ਕਰਜ਼ ਮਾਫੀਆਂ ਕਰਾ ਜਾਂਦੇ ਨੇ, ਛੋਟਿਆਂ ਨੂੰ ਰੁਲਣਾ ਪੈਂਦਾ। ਧਰਨੇ ਮੁਜ਼ਾਹਰੇ ਛੋਟੇ ਕਰਦੇ ਨੇ, ਧਰਨੇ ਮੁਜ਼ਾਹਰੇ ਡਾਂਗਾਂ ਛੋਟੇ ਖਾਂਦੇ ਰਹਿ ਜਾਂਦੇ ਨੇ, ਤੇ ਜਿਹੜੇ ਸਹੂਲਤਾਂ ਉਹ ਵੱਡੇ ਲੋਕ ਲੈ ਜਾਂਦੇ ਨੇ। ਸੋ ਇਸ ਲਈ ਅੱਛਾ, ਹੁਣ ਤੁਸੀਂ ਇਹੀ ਗੱਲ ਲਾ ਲਓ ਵੀ ਬੈਂਕਾਂ 'ਚ ਆਪਾਂ ਨੂੰ ਸਬਸਿਡੀ ਮਿਲਦੀ ਹੈ, ਲਿਮਟਾਂ ਬਣਾਈਆਂ ਹੋਈਆਂ ਨੇ, ਜਿਹੜੇ ਕਿੱਲੇ ਕਿੱਲੇ ਵਾਲੇ ਜ਼ਿਮੀਂਦਾਰ ਨੇ ਉਹ ਤਾਂ ਰਹੀ ਜਾਂਦੇ ਨੇ, ਅੱਧੇ ਦੇ ਕਿੱਲੇ ਵਾਲੇ ਜ਼ਿਮੀਂਦਾਰ ਵੀ ਬਹੁਤ ਨੇ, ਅੱਧੇ ਦੇ ਕਿੱਲੇ ਮਜ਼ਦੂਰਾਂ ਲਵੇ ਵੀ ਬਹੁਤ, ਜਿਹੜੇ ਛੋਟੇ ਉਹ ਤਾਂ ਰਹੀ ਜਾਂਦੇ ਨੇ, ਤਕੜੇ ਸਹੂਲਤਾਂ ਲੈ ਜਾਂਦੇ ਨੇ। ਆ ਪਿੱਛੇ ਰੌਲਾ ਪੈਂਦਾ ਹੀ ਸੀ, ਉਹਨਾਂ ਨੇ ਤਾਂ ਲਿਮਟ ਹੀ ਨਹੀਂ ਬਣਦੀ ਅੱਧੇ ਕਿੱਲੇ ਵਾਲੇ ਦੀ, ਤਾਂ ਉਹ ਵਿਚਾਰੇ ਨੂੰ ਕਿੱਥੋਂ ਮਿਲੂ? ਵੱਡੇ ਸਹੂਲਤਾਂ ਲੈ ਜਾਂਦੇ ਨੇ, ਆਪਣੇ ਲਾਦ ਨਾਲ ਕਰਾ ਦਿੰਦੇ ਨੇ ਜ਼ਮੀਨ ਤੇ ਉਹਨੂੰ ਹਿਸਾਬ 'ਚ ਕਰ ਲੈਂਦੇ ਨੇ ਵੀ ਢਾਈ ਕਿੱਲਿਆਂ 'ਚ ਆ ਜੇ। ਅੱਛਾ, ਇਸੇ ਤਰ੍ਹਾਂ ਹੀ ਆਹ ਰਾਸ਼ਨ ਕਾਰਡ ਵੀ ਤੁਸੀਂ ਦੇਖਿਆ ਗਰੀਬਾਂ ਵਾਸਤੇ ਬਣਿਆ, ਉਹ ਲੈ ਜਾਂਦੇ ਨੇ ਸਹੂਲਤਾਂ। ਆ ਪੈਨਸ਼ਨਾਂ ਦੀਆਂ ਲੈ ਦਸ ਦਸ ਕਿੱਲਿਆਂ ਵਾਲਿਆਂ ਨੇ ਪੈਨਸ਼ਨਾਂ ਲਵਾ ਰੱਖੀਆਂ ਸੀ, ਹੁਣ ਸਰਕਾਰ ਨੇ ਚਲੋ ਬੰਦ ਕਰਨ ਲੱਗੀ ਹੈ। ਸੋ ਇਸ ਕਰਕੇ ਜੇ ਕਰਜ਼ਾ ਮਾਫ ਸਰਕਾਰ ਕਰਦੀ ਹੈ ਛੋਟੇ ਦੁਕਾਨਦਾਰਾਂ ਦਾ, ਛੋਟੇ ਜਿਹੜੇ ਜ਼ਿਮੀਂਦਾਰ, ਛੋਟੇ ਜ਼ਿਮੀਂਦਾਰ ਜਿਹੜੇ ਢਾਈ ਤਿੰਨ ਕਿੱਲਿਆਂ ਵਾਲੇ ਨੇ ਜਾਂ ਦਸ ਕਿੱਲਿਆਂ ਤੱਕ ਕਹਿ ਲਈਏ ਆਪਾਂ, ਦਸ ਕਿੱਲੇ ਵੀ ਵੱਡਾ ਹੀ ਬਣ ਜਾਂਦਾ ਅਸਲ 'ਚ, ਬਹੁਤ ਇਨਕਮ ਹੋ ਜਾਂਦੀ ਹੈ। ਪਰ ਛੋਟੇ ਜਿਹੜੇ ਮਜ਼ਦੂਰ ਹੈ ਇਹਨਾਂ ਦਾ ਵੀ ਕਰਜ਼ਾ ਮਾਫ ਸਰਕਾਰ ਨੂੰ ਕਰਨਾ ਚਾਹੀਦਾ, ਕਿਉਂਕਿ ਵੀਰੋ ਜੇ ਹੁਣ ਮੈਂ ਮੈਂ ਕਹਾਂ ਵੀ ਮੇਰਾ ਕਰਜ਼ਾ ਮਾਫ ਕਰੇ, ਹੁਣ ਮੈਂ ਕਰਜ਼ਾ ਚਾੜਿਆ ਕਿਵੇਂ ਹੈ ਇਹ ਵੀ ਦੇਖਣਾ ਚਾਹੀਦਾ ਸਰਕਾਰ ਨੂੰ। ਇੱਕ ਦਾ ਤਾਂ ਬੋਰ ਟੁੱਟ ਗਿਆ, ਫਸਲ ਨੂੰ ਅੱਗ ਲੱਗ ਗਈ ਜਾਂ ਫਸਲ ਤੇ ਗੜੇਮਾਰੀ ਹੋ ਗਈ, ਇੱਕ ਤਾਂ ਕਰਜ਼ਾ ਚੜ੍ਹਿਆ ਵੀਰੋ ਉਹ, ਤੇ ਇੱਕ ਕਰਜ਼ਾ ਚੜ੍ਹਿਆ ਤਿੰਨ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਪਾ ਲਈ, ਤੀਹ ਲੱਖ ਰੁਪਈਆ ਲਾਤਾ, ਚੰਗੀਆਂ ਉਹ 'ਚ ਸਹੂਲਤਾਂ ਲਵਾ ਲਈਆਂ, ਚਾਲੀ ਲੱਖ ਰੁਪਈਏ 'ਚ ਕੋਠੀ ਤਿਆਰ ਕਰ ਲਈ ਤੇ ਕਰਜ਼ਾ ਚੜ੍ਹ ਗਿਆ ਦਸ ਪੰਦਰਾਂ ਲੱਖ ਰੁਪਈਆ ਲਵੇ ਸੀ, ਪੰਦਰਾਂ ਲੱਖ ਚੱਕ ਕੇ ਲਾਤਾ। ਹੁਣ ਜੇ ਉਹ ਕਹੇ ਵੀ ਬੰਦਾ ਵੀ ਆਹ ਮੇਰਾ ਕਰਜ਼ਾ ਮਾਫ, ਫੇਰ ਇਹ ਗਲਤ ਹੈ ਯਾਰ। ਜਿੱਥੇ ਕੋਈ ਗਲਤ ਹੈ ਉੱਥੇ ਗਲਤ ਕਹਿਣਾ ਸਿੱਖੋ। ਕਰਜ਼ਾ ਮਾਫ ਉਹਨਾਂ ਦਾ ਹੋਣਾ ਚਾਹੀਦਾ ਜਿਹਦੇ ਨਰਮੇ ਮਰ ਗਏ, ਜਿਹਨੂੰ ਵਿਚਾਰਿਆਂ ਨੂੰ ਨਾ ਆਹ ਹੋਰ ਨਰਮੇ ਦੇ ਮੁਆਵਜ਼ੇ ਵੀ ਕੋਈ ਹੋਰ ਲੈ ਜਾਂਦਾ, ਨਰਮਾ ਮਰਦਾ ਕਿਸੇ ਦਾ ਤੀ, ਮੁਆਵਜ਼ੇ ਕੋਈ ਹੋਰ ਲੈ ਜਾਂਦਾ ਸੀ, ਮਜ਼ਦੂਰੀ ਕੋਈ ਹੋਰ ਕਰਦਾ ਸੀ ਨਰਮਾ ਚੁਗਾਈ ਦੀ ਤੇ ਮੁਆਵਜ਼ੇ ਕੋਈ ਹੋਰ ਲੈ ਜਾਂਦਾ ਸੀ। ਸੋ ਇਹ ਗਲਤ ਹੈ ਨਾ। ਹਮੇਸ਼ਾ ਹੀ ਆਪਾਂ ਵੀਰੋ ਸੱਚ ਦੀ ਗੱਲ ਕਰਨੀ ਹੈ। ਮੈਂ ਕਹਿਣਾ ਵੀ ਕਰਜ਼ਾ ਮਾਫ ਛੋਟੇ ਜ਼ਿਮੀਂਦਾਰਾਂ ਦਾ ਹੋਣਾ ਚਾਹੀਦਾ, ਉਹ ਰਹਿ ਨਾ ਜਾਣ ਜਿਵੇਂ ਪਿੱਛੇ ਰਹੇ ਨੇ। ਵੱਡੇ ਕਰਜ਼ ਮਾਫੀਆਂ ਕਰਾ ਕੇ ਛੋਟੇ ਰਹਿ ਗਏ, ਮਜ਼ਦੂਰਾਂ ਨੂੰ ਕਿਸੇ ਨੇ ਨਹੀਂ ਪੁੱਛਿਆ। ਸੋ ਸਾਰੀਆਂ ਸਹੂਲਤਾਂ ਬਰਾਬਰ ਹੱਕ ਚਾਹੀਦੇ ਨੇ। ਜਿੰਨੇ ਵੀ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਛੋਟੇ ਦੁਕਾਨਦਾਰ ਨੇ, ਸਾਰਿਆਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਇਹੀ ਮੈਂ ਤੁਹਾਨੂੰ ਅੱਜ ਆਪਣੇ ਵਿਚਾਰ ਦੇਣੇ ਸੀ। ਧੰਨਵਾਦ ਜੀ।